ਬਾਹਰੋਂ ਬੰਦਾ ਆਉਂਦਾ ਸੀਗਾ, ਆਪਣੀ ਗੱਡੀ ਅ, ਲਾ ਕੇ ਕੋਈ ਦੋ ਮਿੰਟ ਸਮਾਨ ਹੀ ਚੱਕਣ ਗਿਆ, ਚਾਹੇ ਉਹਦਾ ਸਮਾਨ ਪੈਕ ਕੀਤਾ ਹੋਇਆ ਦੁਕਾਨ ਵਿੱਚ ਚੱਕਣ ਗਿਆ, ਤਾਂ ਇਹਨਾਂ ਕੋਲ ਇੱਕ ਲੌਕ ਸਿਸਟਮ ਇਹਨਾਂ ਨੇ ਲਿਆਂਦਾ ਹੈ। ਰੁਪਿਆ ਇਹਨਾਂ ਨੇ ਅੱਠ ਸੌ ਰੁਪਿਆ ਜੁਰਮਾਨਾ ਕਰਤਾ। ਉਹ ਪੰਜ ਸੌ ਰੁਪਏ ਦਾ ਸਮਾਨ ਨਹੀਂ ਚੱਕਦਾ ਸੀ, ਪੱਲੋਂ ਤਿੰਨ ਸੌ ਰੁਪਿਆ ਹੋਰ ਪਾ ਕੇ ਅੱਠ ਸੌ ਰੁਪਿਆ ਜੁਰਮਾਨਾ ਪੇ ਕਰ ਦਿੰਦਾ ਸੀ। ਵੀ ਆਪਾਂ ਧੋਬੀ ਮਾਰਕੀਟ ਜਾਂ ਬਠਿੰਡੇ ਜਾਣਾ ਹੀ ਨਹੀਂ, ਇੱਥੇ ਗੱਡੀਆਂ ਟੋ ਕਰ ਲੈਂਦੇ।
ਜੀ।
ਕੋਈ ਫੈਸਲਾ ਨਹੀਂ ਹੁੰਦਾ ਤਾਂ ਲੋਕ ਆਪ ਮੁਹਾਰੇ ਹੋਣਗੇ, ਤਾਂ ਜਿਹੜਾ ਇਹ ਠੇਕੇਦਾਰ ਹੈ, ਇਹਨਾਂ ਦੇ ਮੁਲਾਜ਼ਮ ਹੈ, ਤੇ ਲੋਕਾਂ ਵਿੱਚ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਮੱਸਿਆ ਬਣ ਸਕਦੀ ਹੈ, ਕਿਉਂਕਿ ਲੋਕ ਹੁਣ ਗਲ ਪੈਣ ਲੱਗ ਤੇ ਉਹਦਾ ਜਿਹੜਾ ਅ, ਸਿੱਧਾ ਸਿੱਧਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਊ।
ਵੋਟਾਂ ਵਗ- ਮੰਗਣ ਵਾਸਤੇ ਲੀਡਰ ਘਰ ਘਰ ਤੱਕਰ ਆਉਂਦੇ ਆ, ਸਾਡੀਆਂ ਦੁਕਾਨਾਂ ਤੱਕਰ ਆਉਂਦੇ ਆ। ਅੱਜ ਉਹ ਲੀਡਰ ਇਹਨਾਂ ਦੀਆਂ ਧਰਨੇ ਦੇ ਵਿੱਚ ਆ ਕੇ ਬੈਠੇ ਆ।
जो टोकन करते थे उसको मैं बोला था कि आप पीएम मोदी की तरह धक्काशाही कर रहे हो, तो दो मिनट नहीं होता सर, सिर्फ गाड़ी से ड्राइवर उतर के दुकान जाता है और टोकर लेता है।
ਜੀ।
कल रात की बात है, मेरे को जीआरपी वाले एक डरा रहे थे कि खान साहब आप अपनी सुरक्षा कर लो।
ਹਾਂ ਹਾਂ ਹਾਂ।
मैं बोला खान मौत से नहीं डरता।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ Bathinda ਸ਼ਹਿਰ ਦੇ ਵਿੱਚ, ਜਿਹੜਾ ਕਿ ਪੰਦਰਾਂ ਅਗਸਤ ਨੂੰ ਆਪਣਾ ਦੇਸ਼ ਆਜ਼ਾਦ ਹੋਇਆਗਾ, ਉਸ ਤੇ ਬਠਿੰਡੇ ਨੂੰ ਬੰਦ ਕਰਨ ਦਾ ਇੱਕ ਕਾਲ ਦਿੱਤੀ ਗਈ ਸੀਗੀ, ਜਿਹੜਾ ਕਿ ਬਠਿੰਡੇ ਵਾਸੀਆਂ ਨੇ ਇੱਕ ਕਾਲ ਤੇ ਆਪਣਾ ਸਾਰਾ ਸ਼ਹਿਰ ਬੰਦ ਕਰ ਦਿੱਤਾ ਗਿਆ ਸੀਗਾ। ਤੇ ਆਪਾਂ ਜਿਹੜੇ ਬਠਿੰਡੇ ਦੇ ਵਾਸੀ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਕਾਹ ਤੋਂ Bathinda ਬੰਦ ਕਰ ਦਿੱਤਾ ਗਿਆ ਸੀਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਜਰਮਨ ਗਹਿਰੀ ਹੈ।
ਜੀ।
ਅੱਜ Bathinda ਵਿਖੇ ਵਪਾਰ ਮੰਡਲ ਦੀ ਤੇ ਲੋਕਾਂ ਦੀ ਸਾਂਝੀ ਕਾਲ ਤੇ ਬਠਿੰਡੇ ਨੂੰ ਬੰਦ ਕੀਤਾ ਗਿਆ ਸੀਗਾ, ਜਿਹਦਾ ਕਾਰਨ ਕੀ ਸੀ ਵੀ ਇੱਥੇ ਮਲਟੀ ਲੈਵਲ ਪਾਰਕਿੰਗ ਦੇ ਠੇਕੇਦਾਰ ਵੱਲੋਂ ਟੋਇੰਗ ਵੈਨ ਰਾਹੀਂ ਲਗਾਤਾਰ ਲੋਕਾਂ ਦੀਆਂ ਤੇ ਵਪਾਰੀਆਂ ਦੀਆਂ ਲੁੱਟਾਂ ਹੋ ਰਹੀਆਂ ਸੀ।
ਜੀ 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 ਜੀ
ਉਹ ਲੁੱਟ ਕਿਵੇਂ ਹੋ ਰਹੀ ਸੀ? ਕੋਈ ਵੀ ਜੇ ਕੋਈ ਅ, ਬਾਹਰੋਂ ਬੰਦਾ ਆਉਂਦਾ ਸੀਗਾ, ਆਪਣੀ ਗੱਡੀ ਅ, ਲਾ ਕੇ ਕੋਈ ਦੋ ਮਿੰਟ ਸਮਾਨ ਹੀ ਚੱਕਣ ਗਿਆ, ਚਾਹੇ ਉਹਦਾ ਸਮਾਨ ਪੈਕ ਕੀਤਾ ਹੋਇਆ ਦੁਕਾਨ ਵਿੱਚ ਚੱਕਣ ਗਿਆ, ਤਾਂ ਇਹਨਾਂ ਕੋਲ ਇੱਕ ਲੌਕ ਸਿਸਟਮ ਇਹਨਾਂ ਨੇ ਲਿਆਂਦਾ ਹੈ।
ਜੀ।
ਉਹਦੇ ਟਾਇਰ ਵਿੱਚ ਲੌਕ ਕਰਕੇ ਉਹਨੂੰ ਪੰਜ ਸੌ ਤੋਂ ਲੈ ਕੇ ਅੱਠ ਸੌ ਰੁਪਈਆ ਜੁਰਮਾਨਾ ਕਰ ਦਿੰਦੇ ਸੀ, ਜਾਂ ਉਹਦੀ ਗੱਡੀ ਟੋ ਕਰਕੇ ਇੱਥੇ ਪਾਰਕਿੰਗ 'ਚ ਲਿਆ ਕੇ ਖੜੀ ਕਰ ਦਿੰਦੇ ਸੀ।
ਜੀ ਜੀ।
ਤੇ ਜੇਕਰ ਬੰਦਾ ਬਾਹਰੋਂ, ਉਹਨੂੰ ਵਿਚਾਰੇ ਨੂੰ ਇੱਥੋਂ ਦਾ ਸਿਸਟਮ ਨਹੀਂ ਪਤਾ, ਲੋਕਲ ਬੰਦਿਆਂ ਨੂੰ ਵੀ ਇਹੀ ਸਮੱਸਿਆ ਆ ਰਹੀ ਸੀ।
ਬਿਲਕੁਲ। ਜੀ।
ਜੇਕਰ ਵਪਾਰੀ ਨੂੰ ਇਹ ਸਮੱਸਿਆ ਆ ਰਹੀ ਸੀ, ਜੇ ਇੱਕ ਬੰਦੇ ਦਾ ਸਮਾਨ ਉੱਥੇ ਪੈਕ ਕੀਤਾ ਗਿਆ, ਉਹ ਨਹੀਂ ਲੈ ਕੇ ਗਿਆ, ਤਾਂ ਉਹ ਉਹ ਲੈ ਕੇ ਨਹੀਂ ਜਾਂਦਾ ਸੀਗਾ।
ਜੀ।
ਤੇ ਹਾਂ ਹਾਂ ਹਾਂ, ਮੰਨ ਕੇ ਚੱਲੋ ਵੀ ਉਹ ਪੰਜ ਸੌ ਰੁਪਏ ਦਾ ਉਹਨੇ ਸਮਾਨ ਲਿਆ ਤੇ ਪੰਜ ਸੌ ਰੁਪਿਆ ਇਹਨਾਂ ਨੇ ਅੱਠ ਸੌ ਰੁਪਿਆ ਜੁਰਮਾਨਾ ਕਰਤਾ।
ਤਾਂ ਕਿਉਂਕਿ ਉਹ ਸਮਾਨ ਨੂੰ ਚੱਕਣਾ ਮਹਿੰਗਾ ਪੈ ਜਾਂਦਾ ਸੀ। ਜੀ
ਉਹ ਪੰਜ ਸੌ ਰੁਪਏ ਦਾ ਸਮਾਨ ਨਹੀਂ ਚੱਕਦਾ ਸੀ, ਪੱਲੋਂ ਤਿੰਨ ਸੌ ਰੁਪਿਆ ਹੋਰ ਪਾ ਕੇ ਅੱਠ ਸੌ ਰੁਪਿਆ ਜੁਰਮਾਨਾ ਪੇ ਕਰ ਦਿੰਦਾ ਸੀ। ਵਪਾਰੀ ਨੂੰ ਇਸ ਦਾ ਨੁਕਸਾਨ ਹੋ ਰਿਹਾ ਸੀ।
ਜੀ
ਬਾਜ਼ਾਰ ਸੀ ਜਿਹੜੇ ਉਹ ਸੁੰਨੇ ਪੈ ਗਏ ਸੀ ਵੀ ਆਪਾਂ ਧੋਬੀ ਮਾਰਕੀਟ ਜਾਂ ਬਠਿੰਡੇ ਜਾਣਾ ਹੀ ਨਹੀਂ, ਇੱਥੇ ਗੱਡੀਆਂ ਟੋ ਕਰ ਲੈਂਦੇ ਆ।
ਜੀ ਜੀ ਬਿਲਕੁਲ।
ਤੇ ਜਿਹਦੇ ਨਾਲ ਵਪਾਰੀਆਂ ਨੂੰ ਤੇ ਵਪਾਰੀਆਂ ਦੇ ਜਿਹੜੇ ਮੁਲਾਜ਼ਮ ਲੱਗੇ ਹੋਏ ਆ, ਕਿਉਂਕਿ ਜੇਕਰ ਵਪਾਰੀ ਕਮਾਊਗਾ ਤਾਂ ਉਹ ਮੁਲਾਜ਼ਮ ਜਿਹੜੇ ਲੱਗੇ ਹੋਏ ਉਹਨਾਂ ਨੂੰ ਤਨਖਾਹ ਪੇ ਕਰੂਗਾ।
ਜੀ ਜੀ
ਜੇਕਰ ਵਪਾਰੀ ਕਮਾ ਹੀ ਨਹੀਂ ਰਿਹਾ ਤਾਂ ਉਹਨਾਂ ਨੂੰ ਜਿਹੜੇ ਬੱਚੇ ਉਹਨਾਂ ਕੋਲ ਲੱਗੇ ਹੋਏ ਉਹਨਾਂ ਨੂੰ ਤਨਖ- ਜਿਹੜੀ ਤਨਖਾਹ ਉਹ ਕਿੱਥੋਂ ਪੇ ਕਰੂਗਾ, ਜਿਹਦੇ ਨਾਲ ਬੇਰੋਜ਼ਗਾਰੀ ਵੀ ਵੱਧ ਰਹੀ ਸੀ।
ਬਿਲਕੁਲ ਬਿਲਕੁਲ। ਦੇਖੋ, ਹੁਣ ਇਸ ਚੀਜ਼ ਦਾ ਕੀ ਫੈਸਲਾ ਹੋਇਆਗਾ, ਜਿਹੜਾ ਕਿ ਉਹ ਧਰਨਾ ਹੁਣ ਇਸ ਟਾਈਮ ਉਹ ਚੱਕਿਆ ਗਿਆਗਾ, ਕਿ ਹੁਣ ਉਹ ਜਿਹੜਾ ਗੱਡੀਆਂ ਟੋਹ ਕਰਦੇ ਸੀਗੇ ਉਹ ਟੋਹ ਕਰਨ ਨੂੰ ਹਟ ਜਾਣਗੇ?
ਦੇਖੋ ਜੀ, ਪ੍ਰਸ਼ਾਸਨ, ਐਸਡੀਐਮ ਮੈਡਮ ਆਏ ਸੀ, ਪ੍ਰਸ਼ਾਸਨ ਨਾਲ ਅੱਜ ਗੱਲ ਹੋਈ ਹੈ, ਕਿਉਂਕਿ ਪੂਰਾ ਸਮੁੱਚਾ Bathinda ਸ਼ਹਿਰ ਹੀ ਆ ਕੇ ਅੱਜ ਬਹਿ ਗਿਆ ਸੀ, ਸਾਰੀਆਂ ਓਵਰਆਲ ਦੁਕਾਨਾਂ ਬੰਦ ਸੀ ਬਠਿੰਡੇ ਦੀਆਂ।
ਜੀ ਜੀ
ਐਸਡੀਐਮ ਮੈਡਮ ਆਏ ਆ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਉਹਨਾਂ ਨੇ ਇੱਕ ਤੇਈ ਤਰੀਕ ਦੀ ਬੈਠਕ ਰੱਖੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੇ ਕਿ ਉਹਦੇ ਵਿੱਚ ਅਸੀਂ ਜਿਹੜੀਆਂ ਇਹ ਸਮੱਸਿਆਵਾਂ ਦਾ ਜਿਹੜਾ ਹੱਲ ਹੈ ਉਹ ਕਰਾਂਗੇ।
ਜੀ ਜੀ ਜੀ
ਜੇਕਰ ਹੱਲ ਨਹੀਂ ਹੁੰਦਾ ਤਾਂ ਵਪਾਰੀ ਵਰਗ ਵੱਲੋਂ, ਬਠਿੰਡੇ ਦੇ ਲੋਕਾਂ ਵੱਲੋਂ ਅਗਲਾ ਸੱਦਾ ਜਿਹੜਾ ਭੁੱਖ ਹੜਤਾਲ ਦਾ ਰੱਖਿਆ ਗਿਆ।
ਜੀ ਜੀ ਭੁੱਖ ਹੜਤਾਲ ਕੀਤੀ ਜਾਊਗੀ, ਪਰ ਉਹਦੇ ਵਿੱਚ ਹਜੇ ਕੋਈ ਇਸ ਚੀਜ਼ ਦਾ ਪੱਕਾ ਹੱਲ ਨਹੀਂ ਨਿਕਲ ਕੇ ਆਇਆਗਾ ਕਿ ਵੀ ਜਿਹੜਾ ਉਹ ਆਪਣੀਆਂ ਗੱਡੀਆਂ, ਜਿਹੜਾ ਆਪਣੇ ਵਹੀਕਲ ਉਹ ਜਿਹੜੇ ਬਾਹਰੋਂ ਜਿਹੜੇ ਵਪਾਰੀ ਆਉਂਦੇ ਸੀਗੇ ਇੱਥੇ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਖਰੀਦਾ ਖਰਾਦੀ ਕਰਦੇ ਸੀਗੇ, ਤਾਂ ਉਹ ਹਜੇ ਸੁਚੇਤ ਹੀ ਰਹਿਣ।
ਜੀ ਬਿਲਕੁਲ ਬਿਲਕੁਲ ਜੀ, ਨਹੀਂ ਇਸ ਇਹ ਨਹੀਂ ਹੈ, ਇਕੱਤੀ ਇਕੱਤੀ ਤਰੀਕ ਤੱਕ ਪ੍ਰਸ਼ਾਸਨ ਵੱਲੋਂ ਇਹ ਰੋਕਿਆ ਗਿਆ ਹੈ ਕਿ ਕੋਈ ਗੱਡੀ ਟੋ ਨਹੀਂ ਕੀਤੀ ਜਾਏਗੀ।
ਅੱਛਾ ਜੀ,
ਪਰ ਜੇ ਉਹਦੇ ਵਿੱਚ ਵੀ ਬਾਹਰ ਕੋਈ ਫੈਸਲਾ ਨਹੀਂ ਹੁੰਦਾ ਤਾਂ ਲੋਕ ਆਪ ਮੁਹਾਰੇ ਹੋਣਗੇ, ਤਾਂ ਜਿਹੜਾ ਇਹ ਠੇਕੇਦਾਰ ਹੈ, ਇਹਨਾਂ ਦੇ ਮੁਲਾਜ਼ਮ ਹੈ, ਤੇ ਲੋਕਾਂ ਵਿੱਚ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਮੱਸਿਆ ਬਣ ਸਕਦੀ ਹੈ, ਕਿਉਂਕਿ ਲੋਕ ਹੁਣ ਗਲ ਪੈਣ ਲੱਗ ਗਏ ਸੀ ਤੇ ਲੜਾਈ ਹੈ ਜਿਹੜੀ ਵਧੂਗੀ ਉਹ ਲਾਅ ਐਂਡ ਸਮੱਸਿਆ ਲਾਅ ਐਂਡ ਆਰਡਰ ਦੀ ਸਮੱਸਿਆ ਹੋਊਗੀ ਤੇ ਉਹਦਾ ਜਿਹੜਾ ਸਿੱਧਾ ਸਿੱਧਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਊਗਾ।
ਬਿਲਕੁਲ। ਦੇਖੋ, ਵੀਰ ਜੀ ਕਹਿੰਦੇ ਵੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ, ਪਰ ਕੋਈ ਪੱਕਾ ਇਹਦੇ ਵਿੱਚ ਹੱਲ ਨਹੀਂ ਨਿਕਲ ਕੇ ਆਇਆ। ਦੋ ਮੀਟਿੰਗਾਂ ਹੋਣਗੀਆਂ, ਉਸ ਤੋਂ ਬਾਅਦ ਉਹ ਮੀਟਿੰਗ ਦੇ ਵਿੱਚ ਹੱਲ ਨਿਕਲ ਸਕਦਾਗਾ, ਪਰ ਹਜੇ ਵੀ ਬਠਿੰਡੇ ਵਾਸੀਆਂ ਨੂੰ ਨਿਰਾਸ਼ ਦੀ ਝਾਲਣਾ ਵੇਖਣੀ ਪੈ ਰਹੀ ਹੈ, ਕਿਉਂਕਿ ਕਿਉਂਕਿ ਇਸ ਦਾ ਚੀਜ਼ ਦਾ ਪੱਕਾ ਹੱਲ ਕੋਈ ਨਿਕਲ ਨਹੀਂ ਨਿਕਲ ਕੇ ਨਹੀਂ ਆਇਆਗਾ, ਪਰ ਹੋ ਸਕਦਾ ਕੋਈ ਹੱਲ ਹੋ ਜੇ।
ਦੇਖੋ ਜੀ, ਜਿਹੜੇ ਹਿਸਾਬ ਨਾਲ ਉਹ ਆਸ਼ਵਾਸਨ ਦੇ ਕੇ ਗਏ ਹੈ, ਉਨੱਤੀ ਐਮਸੀਆਂ ਨੇ ਸਾਈਨ ਵੀ ਕੀਤੇ ਹੈ ਵੀ ਇਹ ਜਿਹੜੇ ਪਾਰਕਿੰਗ ਦਾ ਜਿਹੜਾ ਠੇਕਾ ਉਹ ਰੱਦ ਹੋਣਾ ਚਾਹੀਦਾ।
ਜੀ ਜੀ
ਮੇਰੇ ਹਿਸਾਬ ਨਾਲ ਇਸ ਚੀਜ਼ ਦਾ ਹੱਲ ਹੋ ਜਾਏਗਾ।
ਵੇਖੋ, ਬਠਿੰਡੇ ਵਾਸੀ ਜਿਹੜੇ ਕਹਿੰਦੇ ਸੀਗੇ ਸਾਡੇ ਕੋਲੇ ਵੋਟਾਂ ਵਗ- ਮੰਗਣ ਵਾਸਤੇ ਲੀਡਰ ਘਰ ਘਰ ਤਿੱਕਰ ਆਉਂਦੇ ਆ, ਸਾਡੀਆਂ ਦੁਕਾਨਾਂ ਤਿੱਕਰ ਆਉਂਦੇ ਆ, ਅੱਜ ਉਹ ਲੀਡਰ ਇਹਨਾਂ ਦੇ ਧਰਨੇ ਦੇ ਵਿੱਚ ਆ ਕੇ ਬੈਠੇ ਆ।
ਬਿਲਕੁਲ ਜੀ, ਸਾਰੀਆਂ ਹੀ ਪਾਰਟੀਆਂ, ਸਾਰੀਆਂ ਹੀ ਜਥੇਬੰਦੀਆਂ ਦੇ ਲੀਡਰ ਸਹਿਬਾਨ ਅੱਜ ਇੱਥੇ ਆਏ ਆ, ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ ਇੱਥੇ, ਸਾਰੇ ਆ ਕੇ ਬੈਠੇ ਆ।
ਜੀ ਜੀ।
ਮਾਨਯੋਗ ਸਰਦਾਰ ਕਿਰਨਜੀਤ ਸਿੰਘ ਗਹਿਰੀ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ, ਬੀਬਾ ਹਰਸਿਮਰਤ ਕੌਰ ਬਾਦਲ, ਅਕਾਲੀ ਦਲ ਦੇ, ਆਪਣੇ ਭਾਜਪਾ ਦੇ ਸਰੂਪਚੰਦ ਸਿੰਗਲਾ ਜੀ ਤੇ ਸਮੂਹ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ, ਉਹ ਸਾਰੀਆਂ ਅੱਜ ਇੱਥੇ ਆ ਕੇ ਉਹ ਧਰਨੇ ਵਿੱਚ ਸ਼ਾਮਲ ਹੋਏ।
ਦੇਖੋ, ਜਿਹੜੇ ਡੀਸੀ ਸਾਹਿਬ ਨੇ ਅ, ਕੋਸ਼ਿਸ਼ ਕੀਤੀ ਹੈ ਵੀ ਅਸੀਂ ਕਰਾਵਾਂਗੇ, ਜਿਹੜਾ ਇਹਨਾਂ ਦਾ ਬਣਦਾ ਹੱਕ ਉਹ ਦਵਾਵਾਂਗੇ, ਪਰ ਕੋਸ਼ਿਸ਼ ਹੈ ਕਿ Bathinda ਵਾਸੀ ਵੀ ਸਾਡਾ ਜਿਹੜਾ ਮਸਲਾ ਹੱਲ ਕੀਤਾ ਜਾਵੇ। ਜੇਕਰ ਸਾਡਾ ਮਸਲਾ ਨਾ ਹੱਲ ਹੋਇਆ ਤਾਂ ਅਸੀਂ ਭੁੱਖ ਹੜਤਾਲ ਤੇ ਬਹਿ ਕੇ ਆਪਣਾ ਜਿਹੜਾ ਚੱਕਾ ਜਾਮ ਕਰਾਂਗੇ। ਦੁਬਾਰਾ ਫੇਰ ਬੇਨਤੀ ਕੀਤੀ ਹੈ ਇੱਕ ਤਰ੍ਹਾਂ ਪ੍ਰਸ਼ਾਸਨ ਮੂਹਰੇ ਵੀ ਸਾਡਾ ਜਿਹੜਾ ਮਸਲਾ ਹੱਲ ਕਰੇ ਕਰੋ ਕਿ ਨਹੀਂ ਤਾਂ ਸਾਡੇ ਜਿਹੜੇ ਰੁਜ਼ਗਾਰ ਆ ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈਗਾ। ਆਪਾਂ ਕੋਸ਼ਿਸ਼ ਕਰਾਂਗੇ, ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਚੀਜ਼ ਦਾ ਪੱਕਾ ਮਸਲਾ ਹੱਲ ਹੋਊਗਾ ਜਾਂ ਨਹੀਂ ਹੋਊਗਾ। ਅੰਕਲ ਜੀ, ਮਸਲਾ ਹੱਲ ਹੋਊਗਾ ਜਾਂ ਨਹੀਂ ਹੋਊਗਾ?
हंड्रेड परसेंट होगा, क्योंकि मैं Aamadmiparty का वरिष्ठ दो हज़ार बारह का कार्यकर्ता हूँ और ज़मीनी साइकिल पे मैं बीस घंटे घूमता हूँ।
ਜੀ। ਜੀ। ਅੱਛਾ ਜੀ।
बीस घंटा वर्क है मेरा।
ਜੀ।
ये पे जो पार्किंग का जो धक्काशाही हो रहा था, मैं आज से करीब पंद्रह दिन पहले भी जो टोकन करते थे उसको मैं बोला था कि आप ये मोदी की तरह धक्काशाही कर रहे हो।
ਜੀ। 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 ਜੀ।
नियम यह कहता है कि आप आके पहले सायरन बजाओ, सायरन बजाने के बाद वो पाँच मिनट के अंदर नहीं आता है, तब आप उस गाड़ी में लॉक कर लगा सकते हो, आप उसको क्या कहते हैं टो कर सकते हो।
ਜੀ। ਜੀ। उसको ਟੋ ਕਰ ਸਕਦੇ ਹੋ, ਜੀ।
लेकिन यहाँ तो दो मिनट नहीं होता सर, सिर्फ गाड़ी से ड्राइवर उतर के दुकान जाता है और टो कर लेता है। या या तो मैं दो रोज पहले बोला भी था उनको, मैडम डर से भाग गई थी, एक लड़के आए उनको भी बोला मैं, वो भी भाग गया था।
ਬਿਲਕੁਲ। ਜੀ, ਦੇਖੋ, ਇਸ ਗੱਲ ਦੀ ਬਿਲਕੁਲ ਸਹੀ ਗੱਲ ਹੈ ਅੰਕਲ ਜੀ ਨੇ ਜਿਹੜੀ ਗੱਲ ਕੀਤੀ ਹੈ ਕਿ ਜਿਹੜਾ ਸੁਚੇਤ ਕਰਨਾ ਚਾਹੀਦਾ, ਸਾਇਰਨ ਵਜਾਉਣਾ ਚਾਹੀਦਾ ਵੀ ਤੁਹਾਡੀ ਅਸੀਂ ਗੱਡੀ ਨੂੰ ਟੋ ਕਰ ਲਵਾਂਗੇ ਜੇਕਰ ਤੁਸੀਂ ਇਹ ਗੱਡੀ ਪਾਸੇ ਨਾ ਕਰੋਗੇ। ਤਾਂ ਹੁਣ ਹੋ ਸਕਦਾ ਕਿ ਇਸ ਚੀਜ਼ ਦਾ ਮਸਲਾ ਹੱਲ ਹੋਊਗਾ ਜਿਹੜੇ ਹਿਸਾਬ ਨਾਲ ਇੱਥੇ ਲੀਡਰ ਸਾਹਿਬਾਨ ਆ ਕੇ ਗਏ ਆ।
हंड्रेड परसेंट होगा सर।
ਜੀ।
अभी तो यह अंगड़ाई है, आगे बहुत लड़ाई है।
ਜੀ। ਜੀ।
यहाँ पर जितना धक्काशाही हो रहा है, लूट मार हो रहा है। मेरा भी यह छब्बीस तारीख को यह क्या कहते हैं जीआरपी स्टेशन पे बैग चोरी हुआ था, तीस तारीख को एफआईआर हुआ और कल परसों तक कोई मलकीत सिंह पक के पास, एएसआई मलकीत सिंह के पास केस है, कोई सुराग नहीं।
ਜੀ। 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 ਜੀ।
मैं पाँच दिन से अभी स्टेशन पे पूरे रात रात भर जग रहा हूँ।
ਜੀ।
और पूरे चोर के गिरोह का पता लग चुका है, पूरे गिरोह का जो लूट मार हो रहा है।
ਜੀ ਜੀ हाँ
और वो एक एप्लीकेशन मैं डीसी साहब को भी दे चुका हूँ बारह तारीख में।
जी, पर उस चीज़ का कोई मसला हल नहीं होया अभी।
सर जी अभी तो कल रात की बात है, मेरे को जीआरपी वाले एक डरा रहे थे कि खान साहब आप अपनी सुरक्षा कर लो।
हाँ हाँ हाँ
मैं बोला खान मौत से नहीं डरता, मौत से नहीं डरता, मैं जो सोच लेता हूँ अंजाम तक पहुँचाता हूँ।
हाँ
और बहुत जल्द आठ दिन के अंदर मेरा पूरे बैग, तीन मोबाइल, पचास हजार रुपये नगद भी मिलेगा सर। या यकीन है, हंड्रेड परसेंट यकीन है,
आपको ਬਿਲਕੁਲ ਯਕੀਨ ਹੈ, ਵੇਖੋ ਇਹਨਾਂ ਦਾ ਜਿਹੜਾ ਬੈਗ ਉਹ ਚੋਰੀ ਹੋ ਗਿਆ ਸੀਗਾ, ਪਰ ਇਹਨਾਂ ਨੂੰ ਯਕੀਨ ਹੈ ਵੀ ਸਾਡਾ ਬੈਗ ਮਿਲ ਜੂਗਾ। ਫਿਰ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਬਠਿੰਡੇ ਦੇ ਵਿੱਚ ਟ੍ਰੈਫਿਕ ਵੀ ਕਾਫੀ ਜ਼ਿਆਦਾ ਹੈਗਾ ਨਾ, ਤਾਂ ਹੁਣ ਹੋ ਸਕਦਾ ਵੀ ਇਸ ਚੀਜ਼ ਦਾ ਮਸਲਾ ਹੱਲ ਹੋਵੇ?
मसला होगा, हंड्रेड परसेंट होगा सर, यकीन के साथ कह रहा हूँ।
ਵੇਖੋ ਇਹ ਵੀ ਕਹਿੰਦੇ ਵੀ ਇਹਨਾਂ ਦਾ ਮਸਲਾ ਜਿਹੜਾ ਹੱਲ ਹੋਊਗਾ। ਇਹਨਾਂ ਦਾ ਵੀ ਬੈਗ ਚੋਰੀ ਹੋ ਗਿਆ ਸੀ, ਇਹਨਾਂ ਨੂੰ ਵੀ ਵਿਸ਼ਵਾਸਨ ਦਵਾਇਆ ਗਿਆ ਗਾ ਵੀ ਜਿਹੜਾ ਤੁਹਾਡਾ ਬੈਗ ਆ ਉਹ ਵੀ ਤੁਹਾਨੂੰ ਭਾਲ ਕੇ ਦਿੱਤਾ ਜਾਊਗਾ, ਪਰ ਫਿਰ ਵੀ ਡਰਾਵੇ ਧਮਕੀਆਂ ਦਿੱਤੀਆਂ ਜਾ ਰਹੀਆਂ ਗੀਆਂ। ਪਰ ਕੋਸ਼ਿਸ਼ ਹੈ ਵੀ ਜਿਹੜਾ ਬਣਦਾ ਹੱਕ ਲੋਕਾਂ ਨੂੰ ਮਿਲਦਾ ਮਿਲਣਾ ਚਾਹੀਦਾਗਾ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।